ਲੋਕ ਗੀਤ ਪ੍ਰੇਮੀਆਂ ਨੂੰ ਅਸੀਂ ਬਹੁਤ ਹੀ ਸਤਿਕਾਰ ਅਤੇ ਅਦਬ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਡੇ ਇਸ ਚੈਨਲ ਦੇ ਨਾਲ ਲਗਾਤਾਰ ਸਾਡੇ ਨਾਲ ਸਫ਼ਰ ਕਰ ਰਹੇ ਨੇ ਤੇ ਸਾਡੇ ਲੋਕ ਗੀਤ ਸੁਣ ਕੇ ਤੇ ਸਾਨੂੰ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ। ਉਹਨਾਂ ਕੰਪਲੀਮੈਂਟਸ ਦੀ ਬਦੌਲਤ ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਫਿਰ ਇਸ ਚੈਨਲ ਤੇ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਦੋਵੇਂ ਭੈਣਾਂ ਇਸ ਚੈਨਲ ਦੇ ਆ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਤੋਂ ਵੀ ਚੰਗਾ ਲੁਤਫ ਲਓਗੇ। ਇਹ ਲੋਕ ਗੀਤ ਇੱਕ ਪਤੀ ਪਤਨੀ ਦਾ ਲੋਕ ਗੀਤ ਹੈ ਤੇ ਜਦੋਂ ਪਤੀ ਦੂਰ ਬੈਠਾ ਤੇ ਇੱਕ ਪਤਨੀ ਆਪਣੇ ਪਤੀ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਦੀ ਡਿਮਾਂਡ ਕਰਦੀ ਹੈ ਤੇ ਉਹ ਕਿਹੜੀ ਕਿਹੜੀ ਚੀਜ਼ਾਂ ਦੀ ਡਿਮਾਂਡ ਕਰਦੀ ਹੈ, ਉਹ ਸਾਰੀਆਂ ਡਿਮਾਂਡਸ ਇਸ ਲੋਕ ਗੀਤ ਦੇ ਵਿੱਚੋਂ ਤੁਸੀਂ ਸੁਣੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ, ਮੈਂ ਤਾਣਾ ਤਣਦੀ ਵੇ ਰਾਂਝਣਾ, ਉੱਚੇ ਟਿੱਬੇ ਤੇ ਚੜ੍ਹ ਕੇ ਵੇ ਮੈਂ ਤਾਣਾ ਤਣਦੀ ਵੇ ਰਾਂਝਣਾ, ਉੱਚੇ ਟਿੱਬੇ ਤੇ ਚੜ੍ਹ ਕੇ ਪੰਜ ਪਾਂਜੇ ਭੁੱਲ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈਂ ਵੇ, ਪੰਜ ਪਾਂਜੇ ਭੁੱਲ ਗਈ ਵੇ ਰਾਂਝਣਾ, ਖੜਾ ਖੜਾ ਦੱਸ ਜਾਈਂ, ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜੀ ਮੇਰੀ ਮਾਈ ਨੀ, ਮੈਨੂੰ ਸੰਗ ਜਿਹੀ ਲੱਗਦੀ ਨੀ ਗੋਰੀਏ, ਕੋਲ ਖੜੀ ਮੇਰੀ ਮਾਈ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਚੱਲ ਵਿਆਹ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ ਵੇ, ਚੱਲ ਵਿਆਹ ਕਰਵਾਈਏ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਮੈਨੂੰ ਚਿੱਠੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ, ਮੈਨੂੰ ਚਿੱਠੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ। ਤੈਨੂੰ ਪੜ੍ਹਨੀ ਨਾ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ ਨੀ, ਤੈਨੂੰ ਪੜ੍ਹਨੀ ਨੀ ਆਉਣੀ ਨੀ ਗੋਰੀਏ, ਪੜ੍ਹ ਜੂਗਾ ਕੋਈ ਹੋਰੀ। ਮੈਂ ਪੜ੍ਹਨਾ ਸਿੱਖ ਗਈ ਵੇ ਰਾਂਝਣਾ, ਊੜਾ ਆੜਾ ਈੜੀ ਵੇ, ਮੈਂ ਪੜ੍ਹਨਾ ਸਿੱਖ ਗਈ ਵੇ ਰਾਂਝਣਾ, ਊੜਾ ਆੜਾ ਈੜੀ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਮੈਨੂੰ ਸਾੜੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ, ਮੈਨੂੰ ਸਾੜੀ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ। ਤੈਨੂੰ ਬੰਨ੍ਹਣੀ ਨੀ ਆਉਣੀ ਨੀ ਗੋਰੀਏ, ਬੰਨ੍ਹ ਜੂਗਾ ਕੋਈ ਹੋਰੀ ਨੀ, ਤੈਨੂੰ ਬੰਨ੍ਹਣੀ ਨੀ ਆਉਣੀ ਨੀ ਗੋਰੀਏ, ਬੰਨ੍ਹ ਜੂਗਾ ਕੋਈ ਹੋਰੀ। ਮੈਂ ਬੰਨ੍ਹਣਾ ਸਿੱਖ ਗਈ ਵੇ ਰਾਂਝਣਾ, ਸਿਰ ਤੋਂ ਪੈਰਾਂ ਤਾਈਂ ਵੇ, ਮੈਂ ਬੰਨ੍ਹਣਾ ਸਿੱਖ ਗਈ ਵੇ ਰਾਂਝਣਾ, ਸਿਰ ਤੋਂ ਪੈਰਾਂ ਤਾਈਂ। ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ। ਮੈਨੂੰ ਪੈਸੇ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ ਵੇ।
ਮੈਨੂੰ ਪੈਸੇ ਭੇਜੀਂ ਵੇ ਰਾਂਝਣਾ, ਮਾਂ ਭੈਣ ਤੋਂ ਚੋਰੀ, ਤੈਨੂੰ ਸਾਂਭਣੇ ਨੀ ਆਉਣੇ ਨੀ ਗੋਰੀਏ, ਲੈ ਜੂਗਾ ਕੋਈ ਹੋਰੀ ਨੀ, ਤੈਨੂੰ ਸਾਂਭਣੇ ਨੀ ਆਉਣੇ ਨੀ ਗੋਰੀਏ, ਲੈ ਜਾਊਗਾ ਕੋਈ ਹੋਰੀ। ਮੈਂ ਸਾਂਭਣਾ ਸਿੱਖ ਗਈ ਵੇ ਰਾਂਝਣਾ, ਚੂਹੇ ਵਾਲੀ ਮੋਰੀ ਵੇ, ਮੈਂ ਸਾਂਭਣਾ ਸਿੱਖ ਗਈ ਵੇ ਰਾਂਝਣਾ, ਚੂਹੇ ਵਾਲੀ ਮੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ ਵੇ, ਦੋ ਤਾਰਾ ਵੱਜਦਾ ਵੇ ਰਾਂਝਣਾ, ਨੂਰ ਮਹਿਲ ਦੀ ਮੋਰੀ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ। ਬੜਾ ਪ੍ਰਾਣ ਲੱਗਿਆ ਇਸ ਲੋਕ ਗੀਤ ਨੂੰ ਗਾਉਣ ਲਈ, ਕਿਉਂਕਿ ਕਾਫੀ ਲੰਬਾ ਲੋਕ ਗੀਤ ਸੀ ਤੇ ਸਾਨੂੰ ਬਹੁਤ ਸੋਹਣਾ ਲੱਗਿਆ ਤੇ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਵੀ ਇਸ ਲੋਕ ਗੀਤ ਤੋਂ ਚੰਗਾ ਖੁਸ਼ ਹੋਵੋਗੇ, ਚੰਗੀ ਖੁਸ਼ੀ ਮਾਣੋਗੇ ਤੇ ਇਸ ਲੋਕ ਗੀਤ ਨੂੰ ਸੁਣ ਕੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।